ਪੰਜਾਬੀ ਕਹਾਣੀ। ਅਮਨ ਨੂੰ ਅੱਜ ਭਾਵੇਂ ਛੁੱਟੀ ਸੀ, ਫੇਰ ਵੀ ਉਹ ਸਵੇਰੇ ਜਲਦੀ ਹੀ ਉੱਠ ਗਈ, ਕਿਉਂਕਿ ਅੱਜ ਉਸਦੇ ਚਾਚਾ ਜੀ ਦੀ ਲੜਕੀ ਕਮਲ, ਜੋ ਪੰਜਾਬ ਤੋਂ ਆ ਰਹੀ ਸੀ, ਉਸ ਨੂੰ ਕੈਨੇਡਾ ਮੰਗਵਾਉਣ ਲਈ ਅਮਨ ਨੂੰ ਬਹੁਤ ਹੀ ਯਤਨ ਕਰਨੇ ਪਏ। ਪਹਿਲਾਂ ਤਾਂ ਅਮਨ ਇਸ ਕੰਮ ਨੂੰ ਟਾਲਦੀ ਹੀ ਰਹੀ ਸੀ, ਪਰ ਇੰਡੀਆ ਤੋਂ ਉਸ ਦੇ ਪਿਤਾ ਜੀ ਦਾ ਫੋਨ ਆ ਜਾਂਦਾ, "ਪੁੱਤਰ, ਕਮਲ ਦਾ ਕੁਝ ਸੋਚ। ਤੇਰੇ ਚਾਚਾ ਚਾਚੀ ਜੀ ਬਹੁਤ ਜ਼ੋਰ ਲਾਉਂਦੇ ਹਨ। ਅਮਨ ਕਿਸੇ ਤਰ੍ਹਾਂ ਵੀ ਕਮਲ ਨੂੰ ਕੈਨੇਡਾ ਜ਼ਰੂਰ ਲੰਘਾਵੇ।" ਅਮਨ ਨੇ ਕਮਲ ਨੂੰ ਕੈਨੇਡਾ ਲੰਘਾਉਣ ਦੀ ਸੋਚ ਆਪਣੇ ਮਨ ਦੇ ਵਿੱਚ ਹੀ ਰੱਖ ਛੱਡੀ ਸੀ। ਪਰ ਇੱਕ ਦਿਨ ਉਸ ਨੇ ਆਪਣੀ ਸੱਸ ਨੂੰ ਤਾਰੀ ਨਾਲ ਗੱਲਾਂ ਕਰਦੇ ਸੁਣਿਆ, ਜੋ ਕਹਿ ਰਹੀ ਸੀ, "ਪੁੱਤ ਤਾਰਿਆ, ਆਪਾਂ ਕਿਸੇ ਤਰ੍ਹਾਂ ਵੀ ਤੇਰੇ ਮਾਮੇ ਦੇ ਮੁੰਡੇ ਭੋਲੇ ਨੂੰ ਇੱਧਰ ਲੰਘਾ ਲਈਏ। ਜੇ ਉਹ ਲੰਘ ਜਾਵੇ ਤਾਂ ਤੇਰੇ ਮਾਮੇ ਨੇ ਤਾਂ ਫੇਰ ਆਪ ਹੀ ਆ ਜਾਣਾ ਹੈ। ਚੱਲ ਮੇਰਾ ਵੀ ਕੋਈ ਇੱਧਰ ਆ ਜਾਊਗਾ।" ਇਹ ਗੱਲ ਸੁਣ ਕੇ ਅਮਨ ਨੇ ਵੀ ਆਪਣੇ ਪਤੀ ਤਾਰੀ ਨੂੰ ਝੱਟ ਹੀ ਕਹਿ ਦਿੱਤਾ, "ਸਾਨੂੰ ਆਪਣੇ ਰਿਸ਼ਤੇਦਾਰਾਂ ਲਈ ਵੀ ਜ਼ਰੂਰ ਕੁਝ ਨਾ ਕੁਝ ਕਰਨਾ ਚਾਹੀਦਾ ਹੈ। ਲੋਕੀਂ ਕੀ ਕੁਝ ਕਰੀ ਜਾ ਰਹੇ ਹਨ।" ਤਾਰੀ ਦੇ ਪਾਪਾ ਜੀ ਬਿਸ਼ਨ ਸਿੰਘ, ਜੋ ਚੁੱਪਚਾਪ ਬੈਠੇ ਸੀ, ਬੋਲੇ, "ਸਾਲੇ ਲੋਕਾਂ ਦਾ ਕੀ ਐ, ਬਿਲਕੁਲ ਸ਼ਰਮ ਹੀ ਲਾਹ ਸੁੱਟੀ। ਨੂੰਹ ਸਹੁਰਿਆਂ ਨਾਲ ਵਿਆਹ ਕਰਵਾ ਕੇ ਆ ਰਹੀਆਂ ਨੇ ਤੇ ਭੈਣਾਂ ਭਰਾਵਾਂ ਦੇ ਨਾਲ।" "ਤਾਂ ਕੀ ਐ ਪਾਪਾ ਜੀ, ਉਹ ਤਾਂ ਸਿਰਫ਼ ਕਾਗਜ਼ਾਂ ਦੇ ਵਿੱਚ ਹੀ ਵਿਆਹ ਹੋਇਆ ਹੁੰਦਾ ਹੈ," ਅਮਨ ਨੇ ਕਿਹਾ। ਬਿਸ਼ਨ ਸਿੰਘ ਕੁਝ ਬੋਲਦਾ ਹੈ, ਇਸ ਤੋਂ ਪਹਿਲਾਂ ਹੀ ਉਸ ਦੀ ਪਤਨੀ ਅਮਰ ਕੌਰ ਬੋਲ ਪਈ, "ਚੱਲ ਉਹ ਵੀ ਤਾਂ ਕਿਸੇ ਦਾ ਭਲਾ ਹੀ ਕਰਦੇ ਹਨ। ਉਹ ਜੇ ਭਲਾ ਹੀ ਕਰਨਾ ਹੈ ਤਾਂ ਫਿਰ ਆਪਣੇ ਰੱਜੇ-ਪੁੱਜੇ ਰਿਸ਼ਤੇਦਾਰਾਂ ਦਾ ਹੀ ਕਿਉਂ ਕਰੀ ਜਾਂਦੇ ਨੇ? 84 ਦੇ ਵਿੱਚ ਕਿੰਨੇ ਹੀ ਘਰ ਉੱਜੜ ਗਏ, ਕਿੰਨੇ ਹੀ ਬੱਚੇ ਯਤੀਮ ਹੋ ਗਏ, ਉਹਨਾਂ ਦਾ ਭਲਾ ਕਰਨ ਤਾਂ ਸਹੀ। ਕਿਸੇ ਨੇ ਸੋਚਿਆ? ਨਹੀਂ, ਕਿਸੇ ਨੇ ਨਹੀਂ ਕੁਝ ਵੀ ਸੋਚਿਆ।" ਬਿਸ਼ਨ ਸਿੰਘ ਇਹ ਗੱਲਾਂ ਕਹਿੰਦਾ ਹੋਇਆ ਕਾਰ ਦੀਆਂ ਚਾਬੀਆਂ ਚੁੱਕ ਕੇ ਬਾਹਰ ਨੂੰ ਚਲਿਆ ਗਿਆ। "ਮੇਰੇ ਕਿਸੇ ਨੂੰ ਇਹ ਝੱਲ ਕੇ ਰਾਜ਼ੀ ਹੀ ਨਹੀਂ," ਅਮਰ ਕੌਰ ਗੁੱਸੇ ਦੇ ਵਿੱਚ ਬੁੜਬੁੜਾਈ। ਅਮਨ ਲੋਕਾਂ ਕੋਲੋਂ ਪੁੱਛਦੀ ਰਹਿੰਦੀ ਕਿ ਕੋਈ ਢੰਗ ਹੋਵੇ ਜਿਸ ਦੇ ਨਾਲ ਉਸ ਦੇ ਚਾਚੇ ਦੀ ਕੁੜੀ ਕਮਲ ਅਤੇ ਉਸ ਦੀ ਸੱਸ ਦਾ ਭਤੀਜਾ ਇੱਧਰ ਲੰਘ ਸਕਣ।
ਕੋਈ ਚਾਰਾ ਨਾ ਚੱਲਦਾ ਦੇਖ ਕੇ ਅਮਨ ਨੇ ਆਪਣੀ ਸੱਸ ਦੇ ਨਾਲ ਸਲਾਹ ਕੀਤੀ, "ਬੀਜੀ, ਮੈਂ ਪੇਪਰਾਂ ਦੇ ਵਿੱਚ ਇਹਨਾਂ ਨੂੰ ਤਲਾਕ ਦੇ ਦਿੰਦੀ ਹਾਂ। ਫੇਰ ਇਹ ਮੇਰੇ ਚਾਚੇ ਦੀ ਧੀ ਕਮਲ ਨੂੰ ਇੱਧਰ ਮੰਗਵਾ ਸਕਦੇ ਹਨ ਅਤੇ ਕਮਲ ਤੁਹਾਡੇ ਭਤੀਜੇ ਨੂੰ ਇੱਧਰ ਲੰਘਾ ਸਕਦੀ ਹੈ। ਪਰ ਜੇ ਪਾਪਾ ਜੀ ਮੰਨ ਜਾਣ।" "ਲੈ, ਇਹ ਕਿਹੜੀ ਗੱਲ ਹੈ, ਉਹ ਤਾਂ ਉਹਨਾਂ ਦੀ ਗੱਲ ਕਰਦੇ ਹਨ ਜਿਹੜੇ ਸਕੇ ਚਾਚੇ-ਮਾਮੇ ਦੀਆਂ ਧੀਆਂ-ਪੁੱਤਾਂ ਨਾਲ ਵਿਆਹ ਕਰੀ ਜਾਂਦੇ ਹਨ।" ਅਮਰ ਕੌਰ ਨੇ ਵੀ ਬੇਫ਼ਿਕਰੀ ਨਾਲ ਕਿਹਾ। ਜਦੋਂ ਅਮਨ ਨੇ ਤਾਰੀ ਨਾਲ ਇਹ ਗੱਲ ਕੀਤੀ ਤਾਂ ਪਹਿਲਾਂ ਤਾਂ ਉਸਨੇ ਸਾਫ਼ ਹੀ ਕਹਿ ਦਿੱਤਾ ਕਿ ਮੈਂ ਇਹੋ ਜਿਹੇ ਪੁੱਠੇ ਪੰਗਿਆਂ ਦੇ ਵਿੱਚ ਨਹੀਂ ਪੈਣਾ। ਪਰ ਬਾਅਦ ਵਿੱਚ ਪਤਨੀ ਅਤੇ ਮਾਂ ਦੇ ਦਬਾਅ ਦੇ ਥੱਲੇ ਆ ਗਿਆ। ਬਿਸ਼ਨ ਸਿੰਘ ਤਾਂ ਸ਼ੁਰੂ ਤੋਂ ਹੀ ਇਹੋ ਜਿਹੀਆਂ ਗੱਲਾਂ ਦੇ ਖ਼ਿਲਾਫ਼ ਸੀ। ਐਤਵਾਰ ਵਾਲੇ ਦਿਨ ਤਾਰੀ ਅਤੇ ਅਮਨ ਕਮਲ ਨੂੰ ਮੰਗਵਾਉਣ ਲਈ ਕਾਗਜ਼ ਵਗੈਰਾ ਤਿਆਰ ਕਰ ਰਹੇ ਸਨ। ਕੋਲ ਬੈਠੀ ਅਮਰ ਕੌਰ ਗਾਜਰਾਂ ਛਿੱਲ ਰਹੀ ਸੀ। ਉਸ ਦਾ ਧਿਆਨ ਸਬਜ਼ੀ ਛਿੱਲਣ ਵਿੱਚ ਘੱਟ, ਪਰ ਜੋ ਨੂੰਹ-ਪੁੱਤ ਕੰਮ ਕਰ ਰਹੇ ਸਨ ਉਸ ਦੇ ਵਿੱਚ ਜ਼ਿਆਦਾ ਸੀ। ਜਦ ਨੂੰ ਬਿਸ਼ਨ ਸਿੰਘ ਵੀ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਗਿਆ। ਜਦੋਂ ਉਸ ਨੇ ਦੇਖਿਆ ਕਿ ਸਾਰਾ ਟੱਬਰ ਹੀ ਪੁੱਠੇ ਕੰਮਾਂ ਦੇ ਵਿੱਚ ਉਲਝਿਆ ਹੋਇਆ ਹੈ ਤਾਂ ਉਹ ਖਿਝ ਕੇ ਬੋਲਿਆ। "ਕਿਉਂ ਹੇਰਾ-ਫੇਰੀਆਂ ਕਰਨ ਲੱਗੇ ਓ? ਲੈ, ਇਹ ਤਾਂ ਸਰਕਾਰੀ ਕੰਮ ਹੋਣੇ ਹਨ। ਸਰਕਾਰਾਂ ਨੂੰ ਧੋਖਾ ਦੇਣ ਵਿੱਚ ਕਿਸੇ ਦਾ ਕੋਈ ਵੀ ਨੁਕਸਾਨ ਨਹੀਂ।" ਅਮਰ ਕੌਰ ਗਾਜਰਾਂ ਕੱਟਦੀ ਹੋਈ ਬੋਲੀ। "ਹੈ ਤਾਂ ਹੇਰਾ-ਫੇਰੀਆਂ, ਚਾਹੇ ਲੋਕਾਂ ਨਾਲ ਕਰ ਲਓ, ਚਾਹੇ ਸਰਕਾਰਾਂ ਨਾਲ ਕਰ ਲਓ।" ਇਹ ਕਹਿ ਕੇ ਬਿਸ਼ਨ ਸਿੰਘ ਗੁਰਦੁਆਰੇ ਸਾਹਿਬ ਤੋਂ ਲਿਆਂਦਾ ਪੰਜਾਬੀ ਅਖ਼ਬਾਰ ਪੜ੍ਹਨ ਲੱਗ ਪਿਆ। ਅਮਨ ਨੂੰ ਤਲਾਕ ਦੇਣ ਤੋਂ ਬਾਅਦ ਤਾਰੀ ਨੂੰ ਪੰਜਾਬ ਜਾਣਾ ਪਿਆ। ਉੱਥੇ ਉਸ ਦਾ ਝੂਠਾ ਵਿਆਹ ਕਮਲ ਦੇ ਨਾਲ ਕੀਤਾ ਗਿਆ। ਇਮੀਗ੍ਰੇਸ਼ਨ ਵਾਲਿਆਂ ਨੂੰ ਧੋਖਾ ਦੇਣ ਦੇ ਲਈ ਝੂਠੀਆਂ ਫੋਟੋਆਂ ਖਿੱਚੀਆਂ ਗਈਆਂ। ਇਸ ਤਰ੍ਹਾਂ ਦੇ ਕਈ ਪਾਪੜ ਵੇਲਣ ਤੋਂ ਬਾਅਦ ਅੱਜ ਕਮਲ ਕੈਨੇਡਾ ਪਹੁੰਚ ਰਹੀ ਸੀ। ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਉੱਪਰ ਖਲੋਤੀ ਅਮਨ ਬੇਸਬਰੀ ਨਾਲ ਕਮਲ ਦੀ ਉਡੀਕ ਕਰ ਰਹੀ ਸੀ। ਅੱਧੇ ਘੰਟੇ ਬਾਅਦ ਅਮਨ ਨੇ ਦੇਖਿਆ ਕਿ ਕਮਲ ਆਪਣੇ ਭਾਰੀ ਸੂਟਕੇਸ ਇੱਕ ਵਿਆਹੀ ਹੋਈ ਕੁੜੀ ਵਾਲੀ ਦਿੱਖ ਵਿੱਚ ਆ ਰਹੀ ਸੀ। ਅਮਨ ਨੇ ਉਸ ਨੂੰ ਚਾਅ ਨਾਲ ਘੁੱਟ ਕੇ ਜੱਫੀ ਪਾ ਲਈ।
ਅਤੇ ਨਾਲ ਹੀ ਉਸ ਦੇ ਕੰਨ ਦੇ ਵਿੱਚ ਕਿਹਾ, "ਤੂੰ ਤਾਂ ਸੱਚਮੁੱਚ ਹੀ ਵਿਆਹੀ ਹੋਈ ਲੱਗ ਰਹੀ ਹੈਂ।" ਹਾਂ, ਥੋੜ੍ਹਾ ਚਿਰ ਕਮਲ ਨੂੰ ਅਮਨ ਨੇ ਆਪਣੀ ਕਿਸੇ ਸਹੇਲੀ ਦੇ ਘਰ ਰੱਖਿਆ ਸੀ, ਤਾਂ ਜੋ ਕਿਸੇ ਨੂੰ ਵੀ ਸ਼ੱਕ ਨਾ ਹੋਵੇ। ਫਿਰ ਹੌਲੀ-ਹੌਲੀ ਅਮਨ ਕਮਲ ਨੂੰ ਆਪਣੇ ਘਰ ਲੈ ਆਈ। ਅਮਨ ਨੇ ਉਸ ਨੂੰ ਕਾਰ ਵਗੈਰਾ ਵੀ ਸਿਖਾ ਦਿੱਤੀ। ਅਮਨ ਅਤੇ ਤਾਰੀ ਦੀ ਆਪਣੀ ਦੁਕਾਨ ਸੀ, ਜਿੱਥੇ ਅਮਨ ਅਤੇ ਤਾਰੀ ਇਕੱਠੇ ਹੀ ਕੰਮ ਕਰਦੇ ਸਨ। ਕਮਲ ਵੀ ਉਹਨਾਂ ਦੇ ਨਾਲ ਦੁਕਾਨ ਦੇ ਉੱਪਰ ਚਲੀ ਜਾਂਦੀ। ਕਮਲ ਦਿਨ ਵੇਲੇ ਦੁਕਾਨ ਵਿੱਚ ਕੰਮ ਕਰਦੀ ਤੇ ਸ਼ਾਮ ਨੂੰ ਇੰਗਲਿਸ਼ ਸਿੱਖਣ ਲਈ ਕਾਲਜ ਜਾਂਦੀ। ਦੁਕਾਨ ਦਾ ਕੰਮ ਤਾਂ ਉਸਨੇ ਜਲਦੀ ਹੀ ਸਿੱਖ ਲਿਆ ਸੀ। ਇਸ ਦੇ ਨਾਲ ਅਮਨ ਨੂੰ ਵੀ ਸੌਖ ਹੋ ਗਈ ਸੀ। ਇੱਕ ਦਿਨ ਅਮਨ ਨੇ ਤਾਰੀ ਨਾਲ ਸਲਾਹ ਕੀਤੀ ਕਿ ਹੁਣ ਕਮਲ ਦੁਕਾਨ ਦਾ ਸਾਰਾ ਕੰਮ ਸੰਭਾਲ ਹੀ ਲੈਂਦੀ ਹੈ, ਕਿਉਂ ਨਾ ਮੈਂ ਬੇਰੁਜ਼ਗਾਰੀ ਭੱਤਾ ਲੈ ਕੇ ਕੋਈ ਕੋਰਸ ਕਰ ਲਵਾਂ। "ਇਹ ਤਾਂ ਤੇਰੀ ਹਿੰਮਤ ਐ, ਕੋਰਸ ਉੱਪਰ ਕਿਹੜਾ ਪੈਸੇ ਲੱਗਣੇ ਹਨ, ਉਹ ਤਾਂ ਬੇਰੁਜ਼ਗਾਰੀ ਵਾਲਿਆਂ ਨੇ ਹੀ ਕਰਾ ਦੇਣਾ ਹੈ।" ਤਾਰੀ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਉਂਦਿਆਂ ਕਿਹਾ। "ਇਹੀ ਤਾਂ ਮੈਂ ਸੋਚਦੀ ਹਾਂ," ਅਮਨ ਨੇ ਖੁਸ਼ੀ ਨਾਲ ਕਿਹਾ। ਹੁਣ ਤਾਰੀ ਤੇ ਕਮਲ ਇਕੱਠੇ ਸਵੇਰੇ ਹੀ ਕੰਮ ਉੱਪਰ ਚਲੇ ਜਾਂਦੇ, ਸ਼ਾਮ ਨੂੰ ਇਕੱਠੇ ਹੀ ਵਾਪਸ ਆਉਂਦੇ। ਅਮਰ ਕੌਰ ਵੀ ਸਾਰਾ ਘਰ ਦਾ ਕੰਮ ਚਾਈਂ-ਚਾਈਂ ਕਰਦੀ ਰਹਿੰਦੀ, ਕਿਉਂਕਿ ਕਮਲ ਨੇ ਉਸ ਦੇ ਭਤੀਜੇ ਦਾ ਅਪਲਾਈ ਵੀ ਕਰ ਦਿੱਤਾ ਸੀ। ਅਮਨ ਨੇ ਆਪਣਾ ਸਾਰਾ ਧਿਆਨ ਕੋਰਸ ਦੇ ਵਿੱਚ ਲਗਾ ਦਿੱਤਾ। ਕਮਲ ਦੀ ਦੁਕਾਨ ਵਿੱਚ ਅਤੇ ਘਰ ਵਿੱਚ ਮੁਖ਼ਤਿਆਰੀ ਚੱਲਣ ਲੱਗ ਪਈ। ਬਿਸ਼ਨ ਸਿੰਘ ਨੂੰ ਇਹ ਸਭ ਕੁਝ ਚੰਗਾ ਨਾ ਲੱਗਦਾ, ਪਰ ਉਹ ਇਹ ਸੋਚ ਕੇ ਚੁੱਪ ਕਰ ਜਾਂਦਾ ਕਿ ਮੈਨੂੰ ਕਿਹੜਾ ਕਿਸੇ ਨੇ ਸੁਣਨਾ ਹੈ। ਇੱਕ ਦਿਨ ਅਮਨ ਦੀ ਹੈਰਾਨੀ ਦੀ ਕੋਈ ਹੱਦ ਹੀ ਨਾ ਰਹੀ, ਜਦੋਂ ਉਸ ਨੇ ਬੈਂਕ ਤੋਂ ਹਿਸਾਬ ਦੀ ਚਿੱਠੀ ਆਈ ਦੇਖੀ, ਜਿਸ ਉੱਪਰ ਕਮਲ ਅਤੇ ਤਾਰੀ ਦਾ ਇਕੱਠਾ ਨਾਮ ਲਿਖਿਆ ਸੀ। ਜਦੋਂ ਤਾਰੀ ਤੇ ਕਮਲ ਸ਼ਾਮ ਨੂੰ ਕੰਮ ਤੋਂ ਵਾਪਸ ਆਏ, ਅਮਨ ਨੇ ਉਹੀ ਚਿੱਠੀ ਉਹਨਾਂ ਦੇ ਸਾਹਮਣੇ ਰੱਖੀ ਤੇ ਗੁੱਸੇ ਦੇ ਵਿੱਚ ਪੁੱਛਿਆ, "ਤੁਸੀਂ ਦੋਹਾਂ ਨੇ ਇਕੱਠਾ ਹਿਸਾਬ-ਕਿਤਾਬ ਕਦੋਂ ਦਾ ਖੋਲ੍ਹ ਲਿਆ?" ਤਾਰੀ ਤੇ ਕਮਲ ਨੇ ਇੱਕ ਦੂਜੇ ਦੇ ਮੂੰਹ ਵੱਲ ਦੇਖਿਆ। ਇੱਕ ਮਿੰਟ ਲਈ ਤਿੰਨਾਂ ਦੇ ਵਿੱਚ ਚੁੱਪ ਪਸਰ ਗਈ। ਫਿਰ ਤਾਰੀ ਹੀ ਲਾਪਰਵਾਹੀ ਨਾਲ ਬੋਲਿਆ, "ਕਿਉਂ, ਤੈਨੂੰ ਕੋਈ ਇਤਰਾਜ਼ ਐ?" ਇਹ ਗੱਲ ਸੁਣ ਕੇ ਘਰ ਦੇ ਸਾਰੇ ਜੀਅ ਹੱਕੇ-ਬੱਕੇ ਰਹਿ ਗਏ। ਪਰ ਤਾਰੀ ਅਤੇ ਕਮਲ ਜੈਕਟਾਂ ਪਾ ਕੇ ਘਰ ਤੋਂ ਬਾਹਰ ਨਿਕਲ ਗਏ ਤੇ ਜਾਣ ਲੱਗੇ ਕਹਿ ਗਏ, "ਅਸੀਂ ਗਰੋਸਰੀ ਲੈ ਕੇ ਆਉਂਦੇ ਹਾਂ।" ਅਮਨ ਰੋਣ ਲੱਗ ਪਈ।
ਅਮਰ ਕੌਰ ਉਸ ਦਾ ਸਿਰ ਪਲੋਸਦੀ ਹੋਈ ਬੋਲੀ, "ਧੀਏ, ਓਨਾ ਚਿਰ ਸਭ ਕੁਝ ਸਹਿ ਲੈ, ਜਰ ਲੈ ਜਿੰਨੀ ਦੇਰ ਮੇਰਾ ਭਤੀਜਾ ਕੈਨੇਡਾ ਨਹੀਂ ਅੱਪੜਦਾ।" ਅਮਨ ਉਦਾਸ ਰਹਿਣ ਲੱਗ ਪਈ। ਉਸ ਨੂੰ ਕੁਝ ਵੀ ਸੁੱਝ-ਬੁੱਝ ਨਹੀਂ ਰਿਹਾ ਸੀ। ਬਾਹਰ ਵੀ ਕਿਸੇ ਨਾਲ ਜੇ ਗੱਲ ਕਰਨ ਦੀ ਕੋਸ਼ਿਸ਼ ਕਰਦੀ ਤਾਂ ਸੱਸ ਦੀ ਕਹੀ ਹੋਈ ਗੱਲ ਯਾਦ ਆ ਜਾਂਦੀ, "ਪੁੱਤ, ਆਪਣਾ ਹੀ ਝੁੱਗਾ ਚੁੱਕੋਗੇ ਤਾਂ ਆਪਣਾ ਹੀ ਢਿੱਡ ਨੰਗਾ ਹੋਣਾ।" ਕਮਲ ਅਤੇ ਤਾਰੀ ਨੇ ਅਮਨ ਨੂੰ ਬੁਲਾਉਣਾ ਵੀ ਛੱਡ ਦਿੱਤਾ ਸੀ। ਇੱਕ ਹਫ਼ਤੇ ਤੱਕ ਭੋਲਾ ਵੀ ਕੈਨੇਡਾ ਪਹੁੰਚਣ ਵਾਲਾ ਸੀ। ਸੱਸ ਨੂੰਹ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਉਹ ਕੀ ਕਰਨ, ਕਿਉਂਕਿ ਜਿਸ ਦਿਨ ਦਾ ਅਮਨ ਨੇ ਉਹਨਾਂ ਕੋਲੋਂ ਬੈਂਕ ਵਿੱਚ ਇਕੱਠਾ ਖਾਤਾ ਖੋਲ੍ਹਣ ਦਾ ਪੁੱਛਿਆ ਸੀ, ਉਸ ਦਿਨ ਦੇ ਤਾਰੀ ਅਤੇ ਕਮਲ ਸ਼ਰੇਆਮ ਇਕੱਠੇ ਰਹਿਣ ਲੱਗ ਪਏ ਸੀ। ਬਿਸ਼ਨ ਸਿੰਘ ਜਥੇ ਦੇ ਨਾਲ ਗੁਰੂ ਧਾਮਾਂ ਦੇ ਦਰਸ਼ਨ ਕਰਨ ਲਈ ਚਲਿਆ ਗਿਆ, ਜੋ ਕਿ ਪਾਕਿਸਤਾਨ ਗਿਆ ਹੋਣ ਕਰਕੇ ਉਹਨਾਂ ਨੂੰ ਕੋਈ ਵੀ ਕਿਸੇ ਦਾ ਵੀ ਡਰ ਨਾ ਰਿਹਾ। ਭੋਲੇ ਦੇ ਕੈਨੇਡਾ ਆਉਣ ਤੋਂ ਇੱਕ ਦਿਨ ਪਹਿਲਾਂ ਅਮਰ ਕੌਰ ਤਾਰੀ ਨੂੰ ਕਹਿਣ ਲੱਗੀ, "ਤਾਰੀ, ਕੁਝ ਹੋਸ਼ ਤੋਂ ਕੰਮ ਲੈ, ਪਰਸੋਂ ਨੂੰ ਭੋਲੇ ਨੇ ਆ ਜਾਣਾ ਹੈ। ਤੈਨੂੰ ਪਤਾ ਹੈ ਕਮਲ ਦਾ ਵਿਆਹ ਭੋਲੇ ਨਾਲ ਹੋਣਾ ਹੈ।" ਤਾਰੀ ਬੋਲੇ ਬਗੈਰ ਆਪਣੇ ਕਮਰੇ ਦੇ ਵਿੱਚ ਚਲਿਆ ਗਿਆ। ਦੂਸਰੇ ਦਿਨ ਕਮਲ ਕੰਮ ਤੋਂ 3-4 ਘੰਟੇ ਪਹਿਲਾਂ ਹੀ ਇੱਕ ਕੁੜੀ ਅਤੇ ਇੱਕ ਮੁੰਡੇ ਨੂੰ ਨਾਲ ਲੈ ਕੇ ਘਰ ਆਈ। ਉਹ ਆਉਂਦੇ ਹੀ ਕਮਲ ਦੇ ਸੂਟਕੇਸ ਬਾਹਰ ਖੜ੍ਹੇ ਪਿੱਕਅੱਪ ਟਰੱਕ ਵਿੱਚ ਰੱਖਣ ਲੱਗ ਪਏ। ਅਮਨ ਤਾਂ ਆਪਣੇ ਕਮਰੇ ਦੇ ਵਿੱਚੋਂ ਬਾਹਰ ਹੀ ਨਹੀਂ ਆਈ। ਅਮਰ ਕੌਰ ਹੈਰਾਨ ਹੋਈ ਉਹਨਾਂ ਵੱਲ ਦੇਖੀ ਜਾ ਰਹੀ ਸੀ, ਕਿਉਂਕਿ ਉਹ ਹੁਣ ਘੱਟ ਹੀ ਕਮਲ ਨੂੰ ਬੁਲਾਉਂਦੀ ਸੀ। ਕਮਲ ਨੇ ਆਪ ਹੀ ਕਹਿ ਤਾ, "ਮਾਸੀ, ਮੈਂ ਕਿਰਾਏ ਦੇ ਉੱਪਰ ਬੇਸਮੈਂਟ ਰਹਿਣ ਲਈ ਥਾਂ ਲੈ ਲਈ ਹੈ।" ਇਸ ਤੋਂ ਪਹਿਲਾਂ ਅਮਰ ਕੌਰ ਕੁਝ ਬੋਲਦੀ, ਕਮਲ ਦਰਵਾਜ਼ੇ ਤੋਂ ਬਾਹਰ ਚਲੀ ਗਈ। ਉਸ ਰਾਤ ਤਾਰੀ ਵੀ ਘਰ ਨਹੀਂ ਆਇਆ। ਭੋਲੇ ਨੂੰ ਹਵਾਈ ਅੱਡੇ ਤੋਂ ਲੈਣ ਲਈ ਕੋਈ ਵੀ ਨਹੀਂ ਗਿਆ ਸੀ। ਹਾਰ ਕੇ ਅਮਰ ਕੌਰ ਹੀ ਆਪਣੇ ਗੁਆਂਢੀ ਨੂੰ ਨਾਲ ਲੈ ਕੇ ਭੋਲੇ ਨੂੰ ਲੈਣ ਗਈ। ਭੋਲੇ ਨੇ ਕਾਰ ਦੇ ਵਿੱਚ ਬੈਠਦੇ ਸਾਰ ਹੀ ਪੁੱਛਿਆ, "ਭੂਆ, ਤਾਰੀ ਹੋਣੀਂ ਨਹੀਂ ਆਏ?" "ਕਾਕਾ, ਤਾਰੀ ਕੰਮ ਉੱਪਰ ਸੀ ਤੇ ਅਮਨ ਕੁਝ ਢਿੱਲੀ ਜਿਹੀ ਸੀ।
ਕਹਿਣ ਨੂੰ ਤਾਂ ਅਮਰ ਕੌਰ ਇਹ ਗੱਲ ਕਹਿ ਗਈ, ਪਰ ਵਿੱਚੋਂ ਉਹ ਘਬਰਾਈ ਹੋਈ ਸੀ। ਉਸਨੂੰ ਬਹੁਤ ਵੱਡਾ ਫ਼ਿਕਰ ਸੀ, ਜੇ 90 ਦਿਨਾਂ ਦੇ ਅੰਦਰ-ਅੰਦਰ ਭੋਲੇ ਅਤੇ ਕਮਲ ਦਾ ਵਿਆਹ ਦੇ ਪੇਪਰ ਇਮੀਗ੍ਰੇਸ਼ਨ ਵਿਭਾਗ ਨੂੰ ਨਾ ਦਿਖਾਏ ਗਏ ਤਾਂ ਕੋਈ ਵੱਡੀ ਮੁਸ਼ਕਿਲ ਖੜ੍ਹੀ ਹੋ ਸਕਦੀ ਹੈ। ਭੋਲੇ ਦੇ ਘਰ ਪਹੁੰਚਣ ਤੋਂ 2 ਘੰਟੇ ਬਾਅਦ ਅਮਨ ਕਮਰੇ ਦੇ ਵਿੱਚੋਂ ਬਾਹਰ ਨਿਕਲ ਕੇ ਆਈ। ਕਿਉਂਕਿ ਜਦੋਂ ਦਾ ਉਸਨੂੰ ਤਾਰੀ ਅਤੇ ਕਮਲ ਦੇ ਸੰਬੰਧਾਂ ਦਾ ਪਤਾ ਲੱਗਿਆ ਸੀ, ਉਦੋਂ ਦਾ ਹੀ ਉਸਦਾ ਸਿਰ ਦੁਖਦਾ ਰਹਿੰਦਾ ਸੀ। ਬਹੁਤ ਮੁਸ਼ਕਿਲ ਨਾਲ ਉਸਨੇ ਭੋਲੇ ਨੂੰ ਸਤਿ ਸ੍ਰੀ ਅਕਾਲ ਬੁਲਾਈ। "ਭਾਬੀ, ਪਈ ਰਹਿੰਦੀ ਜੇ ਤੂੰ ਠੀਕ ਨਹੀਂ ਸੀ। ਆਰਾਮ ਕਰਨ ਨਾਲ ਰੋਗ ਘਟ ਜਾਂਦਾ ਹੈ।" ਭੋਲੇ ਨੇ ਹਮਦਰਦੀ ਪ੍ਰਗਟ ਕਰਦਿਆਂ ਕਿਹਾ ਸੀ। ਭੋਲੇ ਨੂੰ ਅਸਲੀ ਰੋਗ ਦਾ ਹਜੇ ਪਤਾ ਨਹੀਂ ਸੀ ਕਿ ਇਹ ਰੋਗ ਉਸਨੂੰ ਵੀ ਆਪਣੀ ਲਪੇਟ ਵਿੱਚ ਲੈ ਸਕਦਾ ਹੈ। ਭੋਲੇ ਦੇ ਪਹੁੰਚਣ ਤੋਂ 2 ਦਿਨ ਬਾਅਦ ਬਿਸ਼ਨ ਸਿੰਘ ਵੀ ਯਾਤਰਾ ਤੋਂ ਵਾਪਸ ਆ ਗਿਆ। ਉਹ ਇਹ ਸਭ ਕੁਝ ਜਾਣ ਕੇ ਬਹੁਤ ਹੀ ਦੁਖੀ ਹੋਇਆ। ਪਹਿਲਾਂ ਤਾਂ ਅਮਰ ਕੌਰ ਨੂੰ ਖਿਝ-ਖਿਝ ਕੇ ਪਿਆ, "ਗਲਤ ਕੰਮਾਂ ਦੇ ਗਲਤ ਹੀ ਨਤੀਜੇ ਨਿਕਲਦੇ ਹਨ। ਇਹ ਸਿਆਪੇ ਤੁਸੀਂ ਆਪਣੇ ਗਲ ਆਪ ਹੀ ਪਾਏ ਹਨ।" ਪਰ ਅਮਨ ਨੂੰ ਦੇਖ ਕੇ ਬਿਸ਼ਨ ਸਿੰਘ ਨੂੰ ਉਸਦੇ ਉੱਪਰ ਤਰਸ ਆ ਗਿਆ। ਭੋਲਾ ਘਰ ਦੇ ਵਾਤਾਵਰਣ ਤੋਂ ਕਾਫ਼ੀ ਹੈਰਾਨ ਸੀ। ਤਾਰੀ ਦੇ ਘਰ ਨਾ ਆਉਣ ਕਾਰਨ ਅਮਰ ਕੌਰ ਉਸਨੂੰ ਦੋ-ਚਾਰ ਵਾਰੀ ਟਾਲ ਗਈ। ਕਮਲ ਦੇ ਬਾਰੇ ਵਿੱਚ ਵੀ ਉਹ ਬਹਾਨੇ ਜਿਹੇ ਲਾਉਣ ਲੱਗੀ ਤਾਂ ਭੋਲੇ ਨੂੰ ਕੁਝ ਸ਼ੱਕ ਹੋਣ ਲੱਗਿਆ। ਇੱਕ ਦਿਨ ਬਿਸ਼ਨ ਸਿੰਘ ਉਸਨੂੰ ਘਰ ਤੋਂ ਬਾਹਰ ਪਾਰਕ ਦੇ ਵਿੱਚ ਲੈ ਗਿਆ। ਸਮਝ ਅਤੇ ਪਿਆਰ ਨਾਲ ਉਸਨੂੰ ਸਾਰੀ ਗੱਲ ਸਮਝਾਉਣ ਲੱਗਿਆ। "ਆਪਣਾ ਪੈਸਾ ਹੀ ਖੋਟਾ ਹੋਵੇ, ਕਿਸੇ ਨੂੰ ਕੀ ਕਹਿ ਸਕਦੇ ਹਾਂ।" ਭੋਲਾ ਪਹਿਲਾਂ ਸਭ ਕੁਝ ਚੁੱਪ ਕਰਕੇ ਸੁਣੀ ਗਿਆ। ਫਿਰ ਇਕੱਠਾ ਹੀ ਗੁੱਸੇ ਦੇ ਵਿੱਚ ਉਬਲਿਆ, "ਫੁੱਫੜਾ, ਇਹ ਤੁਸੀਂ ਮੇਰੇ ਨਾਲ ਚੰਗੀ ਨਹੀਂ ਕੀਤੀ। ਮੈਂ ਲੋਕਾਂ ਨੂੰ ਕੀ ਮੂੰਹ ਦਿਖਾਵਾਂਗਾ ਕਿ ਮੇਰੀ ਮੰਗ ਕੋਈ ਹੋਰ ਲੈ ਗਿਆ।" ਉਹ ਗੁੱਸੇ ਦੇ ਨਾਲ ਲਾਲ ਹੋਈ ਜਾ ਰਿਹਾ ਸੀ। ਉਹ ਇਹ ਵੀ ਭੁੱਲ ਗਿਆ ਸੀ ਕਿ ਜਿਨ੍ਹਾਂ ਨੇ ਉਸਨੂੰ ਇੱਧਰ ਮੰਗਵਾਉਣ ਦੀ ਖਾਤਰ ਆਪਣਾ ਘਰ ਪੱਟ ਲਿਆ ਸੀ।
ਉਹਨਾਂ ਨੂੰ ਹੀ ਕੋਸ ਰਿਹਾ ਸੀ। ਘਰ ਜਾਂਦਿਆਂ ਹੀ ਉਸ ਨੇ ਗੁੱਸੇ ਦੇ ਵਿੱਚ ਆਪਣੇ ਕਿਸੇ ਦੋਸਤ ਨੂੰ ਫੋਨ ਕੀਤਾ ਕਿ ਉਸ ਨੂੰ ਹੁਣੇ ਹੀ ਲੈ ਕੇ ਜਾਵੇ। ਅਮਰ ਕੌਰ ਨੇ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਤਾਂ ਹੋਰ ਵੀ ਗੁੱਸੇ ਦੇ ਵਿੱਚ ਬੋਲਿਆ, "ਭੂਆ, ਮੈਨੂੰ ਹੁਣ ਰੋਕੋ ਨਾ, ਤੁਹਾਡੇ ਉੱਪਰ ਕੋਈ ਯਕੀਨ ਹੀ ਨਹੀਂ ਰਿਹਾ। ਕੱਲ੍ਹ ਨੂੰ ਕਹੋਗੇ ਤੂੰ ਅਮਨ ਨੂੰ ਘਰ ਰੱਖ ਲੈ।" ਉਸ ਦੇ ਮੂੰਹ ਵਿੱਚ ਜੋ ਆਈ ਜਾ ਰਿਹਾ ਸੀ ਉਹ ਬੋਲੀ ਜਾ ਰਿਹਾ ਸੀ। ਅਮਰ ਕੌਰ ਵੀ ਉੱਚੀ ਆਵਾਜ਼ ਵਿੱਚ ਬੋਲੀ, "ਮੂੰਹ ਸੰਭਾਲ ਕੇ ਬੋਲ, ਹਜੇ ਤਾਂ ਤੂੰ ਪੱਕਾ ਵੀ ਨਹੀਂ ਹੋਇਆ, ਪੱਕਾ ਹੋਣਾ ਮੈਨੂੰ ਆਉਂਦਾ ਹੈ।" ਘਰ ਤੋਂ ਬਾਹਰ ਸਮਾਨ ਰੱਖਦੇ ਹੋਏ ਭੋਲੇ ਨੇ ਬੇਫ਼ਿਕਰੀ ਨਾਲ ਆਪਣੀ ਭੂਆ ਨੂੰ ਕਹਿ ਦਿੱਤਾ। ਇਹ ਤਾਂ ਭੋਲਾ ਹੀ ਜਾਣਦਾ ਸੀ ਕਿ ਉਹ ਕਿਸ ਆਸ ਉੱਪਰ ਇਹ ਗੱਲਾਂ ਕਰ ਰਿਹਾ ਹੈ। ਅਮਰ ਕੌਰ ਆਪਣੇ ਮੱਥੇ ਉੱਪਰ ਹੱਥ ਮਾਰਦੀ ਹੋਈ ਆਪਣੇ ਕਰਮਾਂ ਨੂੰ ਕੋਸਣ ਲੱਗੀ। ਉਦੋਂ ਹੀ ਫੋਨ ਦੀ ਘੰਟੀ ਵੱਜੀ। ਫੋਨ ਪੰਜਾਬ ਤੋਂ ਅਮਨ ਦੇ ਡੈਡੀ ਦਾ ਸੀ। ਅਮਨ ਦੀਆਂ ਆਪਣੇ ਡੈਡੀ ਨਾਲ ਗੱਲਾਂ ਤੋਂ ਪਤਾ ਲੱਗਦਾ ਸੀ ਕਿ ਉੱਧਰ ਅਮਨ ਦੇ ਚਾਚੇ ਅਤੇ ਡੈਡੀ ਦੀ ਆਪਸ ਵਿੱਚ ਬੋਲ-ਚਾਲ ਬੰਦ ਹੋ ਗਈ ਸੀ। ਸਾਰੇ ਹਾਲਾਤ ਨੂੰ ਸਮਝਦੇ ਹੋਏ ਅਮਨ ਦੇ ਡੈਡੀ ਕਹਿ ਰਹੇ ਸਨ, "ਪੁੱਤ, ਤੂੰ ਆਪਣਾ ਘਰ ਨਾ ਛੱਡੀਂ।" ਅਮਨ ਰੋਂਦੀ ਹੋਈ ਫੋਨ ਰੱਖ ਕੇ ਆਪਣੇ ਕਮਰੇ ਵਿੱਚ ਦੌੜ ਗਈ। ਫੋਨ ਦੀ ਘੰਟੀ ਫੇਰ ਵੱਜ ਗਈ। ਇਸ ਵਾਰ ਅਮਰ ਕੌਰ ਨੇ ਫੋਨ ਦਾ ਰਿਸੀਵਰ ਚੁੱਕਿਆ। ਫੋਨ ਉਸਦੇ ਭਰਾ ਦਾ ਸੀ। ਉਹ ਹਾਲਾਤ ਸਮਝਣ ਤੋਂ ਬਗੈਰ ਅਮਰ ਕੌਰ ਨੂੰ ਕਹਿ ਰਿਹਾ ਸੀ, "ਬੀਬੀ, ਜੇ ਤੁਸੀਂ ਗੱਲ ਕੰਢੇ ਨਹੀਂ ਸੀ ਲਾ ਸਕਦੇ, ਭੋਲੇ ਨੂੰ ਸੱਦਣ ਦੀ ਕੀ ਲੋੜ ਸੀ?" "ਆਹੋ, ਇਹ ਸਾਰਾ ਸਿਆਪਾ ਪਾਇਆ ਤਾਂ ਮੈਂ ਆਪੇ ਹੀ ਹੈ।" ਔਖੀ ਹੋਈ ਅਮਰ ਕੌਰ ਨੇ ਵੀ ਫੋਨ ਰੱਖ ਦਿੱਤਾ। ਸਾਰੇ ਰਿਸ਼ਤੇ ਇਸ ਸਿਆਪੇ ਦੇ ਵਿੱਚ ਐਨੇ ਉਲਝੇ ਕਿ ਆਪਸ ਦੇ ਵਿੱਚ ਸਭ ਟੁੱਟ ਕੇ ਬੈਠ ਗਏ। ਸਿਰਫ਼ ਅਮਨ ਹੀ ਆਪਣੇ ਸੱਸ-ਸਹੁਰੇ ਦੇ ਨਾਲ ਇਸ ਆਸ ਵਿੱਚ ਜੁੜੀ ਬੈਠੀ ਸੀ ਕਿ ਸ਼ਾਇਦ ਤਾਰੀ ਘਰ ਨੂੰ ਕਦੇ ਵਾਪਸ ਮੁੜ ਆਵੇ। ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।